ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਲ ਕਰਦਾ ਫਕੀਰ ਬਣ ਜਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ। ਦਿਲ ਕਰਦਾ ਫਕੀਰ ਬਣ ਜਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ। ਜਿੰਦ ਕਦਮਾਂ 'ਚ ਗੁਰਾਂ ਦੇ ਬਿਤਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ। ਜਿੰਦ ਕਦਮਾਂ 'ਚ ਗੁਰਾਂ ਦੇ ਬਿਤਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ। ਦਿਲ ਕਰਦਾ ਫਕੀਰ ਬਣ ਜਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ। ਦਿਲ ਕਰਦਾ ਫਕੀਰ ਬਣ ਜਾਵਾਂ, ਦੁਨੀਆ ਦੀ ਹੋਸ਼ ਦਿਲ ਕਹਿੰਦਾ ਗੁਰਾਂ ਲੇਖੇ ਲਾ ਦੇ ਹੁਣ ਸਾਹਾਂ ਨੂੰ।
ਭੁੱਲ ਜੇ।
ਦਿਲ ਕਹਿੰਦਾ ਗੁਰਾਂ ਲੇਖੇ ਲਾ ਦੇ ਹੁਣ ਸਾਹਾਂ ਨੂੰ। ਉਹੀ ਹੈ ਜੋ ਵੇਖਦਾ ਨਹੀਂ ਤੇਰਿਆਂ ਗੁਨਾਹਾਂ ਨੂੰ। ਉਹੀ ਹੈ ਜੋ ਵੇਖਦਾ ਨਹੀਂ ਤੇਰਿਆਂ ਗੁਨਾਹਾਂ ਨੂੰ। ਦਿਲ ਕਰਦਾ ਫਕੀਰ ਬਣ ਜਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ। ਦਿਲ ਕਰਦਾ ਫਕੀਰ ਬਣ ਜਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ। ਉਹੀ ਸੱਚਾ ਸਾਥੀ ਬਾਕੀ ਗੁਰ ਗਜਮਾਂ ਦੇ ਪਰ ਨੇ। ਉਹੀ ਸੰਗੀ ਸਾਥੀ ਬਾਕੀ ਮਤਲਬ ਦੇ ਯਾਰ ਨੇ। ਉਹੀ ਸੱਚਾ ਸਾਥੀ ਸੰਗੀ ਬਾਕੀ ਮਤਲਬ ਦੇ ਯਾਰ ਨੇ। ਝੂਠੀ ਇਸ ਦੁਨੀਆ ਤੇ ਝੂਠੇ ਹੀ ਪਿਆਰ ਨੇ। ਝੂਠੀ ਇਸ ਦੁਨੀਆ ਤੇ ਝੂਠੇ ਹੀ ਪਿਆਰ ਨੇ। ਉਸ ਸੱਚੇ ਲਈ ਹੋਵਾਂ ਕਰ ਲਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ। ਦਿਲ ਕਰਦਾ ਫਕੀਰ ਬਣ ਜਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ। ਅਕਲਾਂ ਦੇ ਬਾਗਾਂ ਨਾਲ ਗੁਰੂ ਨੂੰ ਮਿਲਾਉਂਦੇ ਨੇ। ਅਕਲਾਂ ਦਿਮਾਗਾਂ ਨਾਲ ਗੁਰੂ ਨਹੀਂ ਮਿਲਦੇ। ਅਕਲਾਂ ਦਿਮਾਗਾਂ ਨਾਲ ਗੁਰੂ ਨਹੀਂ ਮਿਲਦੇ। ਸੱਚੀਆਂ ਮੁਹੱਬਤਾਂ ਦੇ ਬੂਟੇ ਨਹੀਂ ਮਿਲਦੇ। ਸੱਚੀਆਂ ਮੁਹੱਬਤਾਂ ਦੇ ਬੂਟੇ ਨਹੀਂ ਮਿਲਦੇ। ਉਹਦੇ ਸਿਲਸਿਲੇ ਨੂੰ ਝੋਲੀ ਵਿੱਚ ਲੁਕਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ। ਦਿਲ ਕਰਦਾ ਫਕੀਰ ਬਣ ਜਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ।
ਤਾਰ ਖੜਕਾਂਦੇ ਸਾਡੇ ਅੰਦਰ ਅਖੀਰ ਦੀ, ਤਾਰ ਖੜਕਾਂਦੇ ਸਾਡੇ ਅੰਦਰ ਅਖੀਰ ਦੀ, ਉਹ ਸਾਡੀ ਆਖਰੀ ਖਾਹਿਸ਼ ਫਕੀਰ ਦੀ, ਉਹੀ ਸਾਡੀ ਆਖਰੀ ਖਾਹਿਸ਼ ਹੈ ਫਕੀਰ ਦੀ। ਦਿਲ ਕਰਦਾ ਫਕੀਰ ਬਣ ਜਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ। ਦਿਲ ਕਰਦਾ ਫਕੀਰ ਬਣ ਜਾਵਾਂ, ਦੁਨੀਆ ਦੀ ਹੋਸ਼ ਭੁੱਲ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਹੀ ਫੋਨ।